ਫੋਨ ਦੇ ਨੰਬਰ ਜੇ ਕਢਾ ਲਓ, ਉਹ ਤੋਂ ਵੀ ਲੱਗ ਜਾਂਦਾ ਹੁੰਦਾ ਬੰਦੇ ਦਾ ਪਤਾ।
ਚੰਗੀ ਭਲੀ ਗੱਲਾਂ ਮਾਰਦੀ ਸੀ ਮੇਰੇ ਨਾਲ, ਤਾਂ ਕੋਈ ਗੱਲਬਾਤ ਹੀ ਨਹੀਂ ਹੈਗੀ ਦੀ ਵੀ ਐਂ ਗੱਲ ਕਰ ਦੂਗੀ।
ਉਹ ਨਾਲੇ ਅੱਜ ਕੱਲ ਪਤਾ ਕੀ ਹੈ, ਗੱਲ ਇਹ ਹੈ ਵੀ
ਹੈ ਚਾਹ ਸਰੂਪ ਆਇਆ, ਸਰੂਪ ਨੂੰ ਕਹਿੰਦੀ ਆ ਕਿ ਮੈਨੂੰ ਉਂਘ ਨਹੀਂ ਆਉਂਦੀ ਹੈਗੀ ਵੀ ਰੱਜ ਕੇ।
ਹਾਂ
ਸਰੂਪ ਨੇ ਕੱਢ ਕੇ ਗੋਲੀ ਦਿੱਤੀ ਉਹਨੂੰ, ਕਹਿੰਦਾ ਵੀ ਆਹ ਗੋਲੀ ਰਾਤ ਨੂੰ ਪੈਣ ਲੱਗਿਆ ਲੈ ਲਈ ਕਹਿੰਦੀ ਹੈ।
ਹਾਂ ਹਾਂ ਹਾਂ,
ਉਹੀ ਗੋਲੀ ਕੰਜਰ ਦੀ ਨੇ ਸਾਨੂੰ ਪਾਤੀ ਨੀਂਦ ਦੀ।
ਕਮਾਲ ਆ ਯਾਰ, ਹਨਾ।
ਹੈ ਮੈਂ ਕਿਹਾ ਵੀ ਮੈਨੂੰ ਪਹਿਲੀ ਵਾਰ ਹੋਇਆ ਚਾਹ ਘੁੱਟ ਪੀਂਦੇ ਪੀਂਦੇ ਮੈਨੂੰ ਉਹਦੀ ਨਾਲ ਦੀ ਨਾਲ ਉਂਘ ਆਉਣ ਲੱਗ ਗਈ।
ਹਾਂ, ਨਾਲ ਦੀ ਨਾਲ ਧਮਕਾ ਗਿਆ।
ਹੈ ਖਬਰਾਂ ਕਿੰਨੀ ਕੁ ਤੇਜ਼ ਗੋਲੀ ਹੋਊਗੀ, ਖਬਰ ਮੈਨੂੰ ਤਾਂ ਹੁਣ ਉਹ ਸਤਿਗੁਰ ਜਾਣਦਾ ਵੀ ਇਹ ਸਿੱਖੀ ਕਿੱਥੋਂ ਨੀਂਦ ਦੀਆਂ ਗੋਲੀਆਂ ਪਾਉਣੀਆਂ ਚਾਹ ਚ ਭਲਾ।
ਮੈਂ ਤਾਂ ਤੈਨੂੰ ਐਂ ਕਹਿਣਾ ਹੈ, ਜੇ ਆਪਾਂ ਥਾਣੇ ਜਾਈਏ ਕੋਈ ਰਿਪੋਰਟ ਰਿਪਾਰਟ ਕਰਾ ਕੇ ਦੇਖ ਲੈਂਦੇ ਆ।
ਉਹ ਕੰਜ ਦਾ ਝੁੱਗਾ ਚੱਕੂ ਆਪਦੀ ਢਿੱਡ ਨੰਗਾ ਹੁੰਦਾ ਹੈ।
ਇਹ ਵੀ ਗੱਲ ਕਰ ਤੇਰੀ ਸਿਆਣੀ ਐ। ਐਂ ਤਾਂ ਜੇ ਕਿਸੇ ਲਵੇ ਗੱਲ ਕਰਦੇ ਆ ਤਾਂ ਵੀ ਅਗਲਾ ਭਾਂ ਦਾ ਕਹਿ ਜਾਂਦਾ ਵੀ ਤੁਹਾਨੂੰ ਆਪ ਨੂੰ ਵੀ ਸ਼ਰਮ ਨਹੀਂ ਆਉਂਦੀ ਹੈ।
ਹੈ ਕੀ ਕਰੀਏ ਫਿਰ ਐਂ ਦਾ ਕੀ ਨਾ ਕਰੀਏ, ਮੈਂ ਤਾਂ ਸਮਝ ਤੋਂ ਬਾਹਰ ਹੈ, ਨਾ ਤਾਂ ਮੈਂ ਰਿਸ਼ਤੇਦਾਰ ਨੂੰ ਦੱਸਣ ਜੋਗਾ ਕਿਸੇ ਨੂੰ।
ਹੋਰ
ਹੈ ਅਗਲਾ ਕਹਿੰਦਾ ਭੈਣ ਦਾ ਬਈ ਦੋਤਿਆਂ ਪੋਤਿਆਂ ਵਾਲੀ ਹੋ ਕੇ ਵੀ ਬੁੜੀ ਹੁਣ ਭੱਜੀ ਐ।
ਗੱਲ ਤਾਂ ਇਹੀ ਹੈ, ਸੋਚਣ ਵਾਲੀ ਗੱਲ ਤਾਂ ਇਹੀ ਹੈ ਵੀ ਅੱਗੇ ਨਾ ਪਿੱਛੇ ਕਦੇ ਕੋਈ ਆਪਾਂ ਕੋਈ ਮਾੜਾ ਨਹੀਂ ਦੇਖਿਆ, ਕੋਈ ਚੰਗਾ ਨਹੀਂ ਦੇਖਿਆ ਹੈ।
ਟੈਲੀਫੋਨ ਬੰਦ ਪਿਆ, ਟੈਲੀਫੋਨ ਵੀ ਕਰਾ ਕਰਾ ਦੇਖ ਲਿਆ, ਬੰਦ ਪਿਆ।
ਬੜਾ ਯਾਰ ਕਮਾਲ ਤਾਂ
ਲੈ ਆਪਣਾ ਚਾਹ ਬਣਾਤੀ।
ਪਾ ਦੇ ਓਏ,
ਹਾਂ,
ਐਂ ਕਰ ਕੱਖ ਵੱਢ ਲਿਆ ਖੇਤੋਂ ਚੰਗਾ ਜਾ ਕੇ।
ਹੁਣ ਫੁੱਫੜਾ ਕਾਲਜ ਜਾਇਆ ਹੁਣ ਦੇ ਆ ਕੇ ਵੱਢ ਲਿਓ, ਹੁਣ ਨਹੀਂ ਵੱਢੇ ਜਾਣੇ।
ਓਏ ਕਾਲਜ ਨੂੰ ਕਿਹੜਾ ਤੂੰ ਤਹਿਸੀਲਦਾਰ ਲੱਗੇਗਾ ਮੈਨੂੰ ਦੀਂਦੀ ਨੇ ਤੁਹਾਡੇ ਲੱਛਣ ਤੁਹਾਡੇ।
ਓਏ ਫੁੱਫੜਾ, ਜੇ ਪੜੂੰਗਾ ਤਾਂ ਹੀ ਲੱਗੂਗਾ ਕਿ ਬਿਨਾਂ ਪੜ੍ਹੀ ਲੱਗ ਜੂੰਗਾ ਹੁਣ?
ਜਿਹੜੇ ਪਹਿਲਾਂ ਪੜ੍ਹੇ ਫਿਰਦੇ ਨੇ ਉਹ ਕਿੱਡੇ ਕੁ ਲੱਗੇ ਅਫਸਰ ਬਈ।
ਓਏ ਫੁੱਫੜਾ, ਐ ਨਹੀਂ ਹੁੰਦਾ, ਇਹ ਕਿਸਮਤ ਦੀ ਗੱਲ ਵੀ ਹੁੰਦੀ ਐ। ਐ ਨਹੀਂ ਹੁੰਦਾ ਵੀ ਹਰੇਕ ਪੜ ਗਿਆ ਤੇ ਲੱਗ ਹੀ ਜਾਊਗਾ। ਜੇ ਬੰਦੇ ਦੀ ਕਿਸਮਤ ਸਾਥ ਹੋਊ, ਲੱਗ ਜਾਊਗਾ।
ਨਹੀਂ। ਇਹ ਕਾਹਨੂੰ ਜਵਾਕ ਜਿਹਾ ਅੱਜ ਕੱਲ੍ਹ ਦੇ ਪੱਟੇ ਹੋਏ ਨੇ ਨਾ, ਤੇਥੋਂ ਕੋਈ ਸਿੱਧਰਾ ਪੁੱਧਰਾ ਪਜਾਮਾ ਨਹੀਂ ਪਾਇਆ ਜਾਂਦਾ, ਕੋਈ ਹਲਕਾ ਜਿਹਾ। ਆਪਾਂ ਐਂ ਦਰ ਕਿੱਡਾ ਦੋੜਾ ਚਾੜੀ ਫਿਰਦਾ ਐਂ ਦਾ, ਇਹਦੇ ਨਾਲ ਕਿਵੇਂ ਪਾ ਕੇ ਫਿਰੀ ਜਾਂਦੇ ਤੁਸੀਂ?
ਜਾ ਵਗ ਜਾ ਓਏ।
ਉਹ ਬਈ ਕਾਲਜ ਚ ਇਹੋ ਜਿਹਾ ਕੁਛ ਹੀ ਪਾਉਂਦੇ ਆ।
ਆਹੋ।
ਫੁੱਫੜਾ, 200 ਰੁਪਇਆ ਨਹੀਂ ਹੈਗਾ?
ਕਿ ਭਾਈ 200 ਨੂੰ ਮੇਰੇ ਕੋਲੇ ਮੋਰ ਨਹੀਂ ਸੂੰਦੀ ਐ।
ਉਹ ਮੋਰਨੀ ਨਹੀਂ, ਮੇਰੇ ਕੋਲ ਹੈ ਨਹੀਂ ਦੀ, ਮੈਨੂੰ ਚਾਹੀਦੇ ਦੇ।
ਫਿਰ ਮੇਰੇ ਕਿਹੜਾ ਕਿਤੇ ਤਨਖਾਹ ਆਉਂਦੀ ਐ, ਨਾ ਕੋਈ ਮੇਰੀ ਬੁਢਾਪਾ ਪੈਨਸ਼ਨ ਆਉਂਦੀ ਐ। ਹੈਂ
ਚੰਗਾ ਫਿਰ ਮੈਂ ਬਾਗੀ ਜਾਣਾ।
ਉਹਦੇ 50 ਰੁਪਏ ਪਏ ਨੇ, 50 ਲੈ ਜਾ, ਉਹ ਉੱਥੋਂ ਦੇ ਪਏ ਨੇ, ਤੇਲ ਪਵਾ ਲਾ ਆਪਦਾ ਲੈ ਜਾ।
50 ਨਾਲ ਕਿਹੜਾ ਤੇਲ ਪਊਗਾ ਨਾ?
ਫਿਰ ਭਾਈ ਮੇਰੇ ਕੋਲ ਤਾਂ ਹੈ ਨਹੀਂ ਗੇ ਪੈਸੇ।
ਬੱਸ ਚੜ ਜਾ ਸਰਕਾਰੀ।
ਹੈਂ
ਮੈਂ ਬੁੜੀਆਂ ਵੀ, ਮੇਰਾ ਕਿਰਾਇਆ ਨਹੀਂ ਲੱਗਦਾ ਯਾਰ।
ਉਹ ਲੱਗਦਾ ਨਹੀਂ ਹੁੰਦਾ, ਮੈਂ ਸੁਣਿਆ ਕਹਿੰਦੇ ਇਹਨਾਂ ਦਾ ਜਵਾਕਾਂ ਦਾ ਪੜਨ ਵਾਲਿਆਂ ਦਾ।
ਉਹ ਨਹੀਂ, ਉਹ ਪਾਸ ਬਣਾਉਣਾ ਪੈਂਦਾ, ਐ ਨਹੀਂ ਹੁੰਦਾ।
ਉਹਦਾ ਭਾਈ ਜੋ ਮਰਜ਼ੀ ਬਣਾਓ, ਮੈਂ ਤਾਂ ਬਹੁਤ ਔਖਾ, ਮੇਰੇ ਕੋਲ ਤਾਂ
ਚੰਗਾ ਫਿਰ ਮੈਂ ਲੈ ਕੇ ਆਣਾ 50, ਕਿਤੇ ਉੱਥੇ ਲੱਭੀ ਜਾਵੇਂ ਵੀ ਕੌਣ ਲੈ ਗਿਆ।
ਭੈਣ ਦਾ ਖਸਮ ਰਾਤ ਦੇ ਸੂਈ ਟੰਗ ਰੱਖਿਆ ਕੰਜ ਦਾ, ਕਦੇ ਇਹ ਲਾਉਂਦਾ ਕੱਚੀਆਂ ਪੱਕੀਆਂ ਰੋਟੀਆਂ, ਕਦੇ ਮੈਂ ਲਾਉਣਾ।
ਉਹੀ ਤਾਂ ਗੱਲ ਹੈ, ਬੁੜੀ ਤੋਂ ਬਿਨਾਂ ਤਾਂ ਔਖਾ ਹੈ। ਮੈਂ ਕਹਿੰਦਾ ਸੀ ਹਾਂ।
ਉਹ ਮੁੰਡਿਆ ਉਰੇ ਆ।
ਹਾਂ।